ਰੈਡੀ ਸਟਾਰਟ। ਸਬਰ ਸ਼ਬਦ ਲਿਖਣ ਲਈ ਤਿੰਨ ਅੱਖਰ ਤੇ ਸਫਲਤਾ ਲਈ ਚਾਰ ਅੱਖਰ ਪੈਂਦੇ ਹਨ। ਡੰਡੀ। ਵੇਖਣ ਨੂੰ ਸਬਰ ਦੇ ਮੁਕਾਬਲੇ ਸਫਲਤਾ ਸ਼ਬਦ ਵੱਡਾ ਲੱਗਦਾ ਹੈ। ਡੰਡੀ। ਜੇ ਇਹਨਾਂ ਦੋਹਾਂ ਸ਼ਬਦਾਂ ਦੇ ਭਾਵਨਾਤਮਿਕ ਅਰਥਾਂ ਦੀ ਪੜਚੋਲ ਕੀਤੀ ਜਾਵੇ ਤਾਂ ਦੋਵੇਂ ਇੱਕ ਦੂਜੇ ਨਾਲ ਜੁੜੇ ਹੋਏ ਅਤੇ ਹਾਂ ਪੱਖੀ ਹੋਣ ਦੇ ਬਾਵਜੂਦ ਜ਼ਿੰਦਗੀ ਦੇ ਵੱਖ-ਵੱਖ ਪਹਿਲੂਆਂ ਨੂੰ ਦਰਸਾਉਂਦੇ ਹਨ। ਡੰਡੀ। ਸਬਰ ਦੇ ਸਮਾਨਾਰਥਕ ਸ਼ਬਦ ਸੰਤੁਸ਼ਟੀ, ਤਸੱਲੀ ਅਤੇ ਸਿਦਕ ਹੁੰਦੇ ਹਨ ਤੇ ਸਫਲਤਾ ਦੇ ਸਮਾਨਾਰਥਕ ਸ਼ਬਦ ਕਾਮਯਾਬੀ ਅਤੇ ਟੀਚੇ ਦੀ ਪ੍ਰਾਪਤੀ ਹੁੰਦੇ ਹਨ। ਡੰਡੀ। ਸਬਰ ਤੇ ਸਫਲਤਾ ਦੋਹਾਂ ਲਈ ਸਾਧਨਾ ਕਰਨੀ ਪੈਂਦੀ ਹੈ, ਪਰ ਜਦੋਂ ਮਨੁੱਖ ਨੂੰ ਸਬਰ ਹਾਸਲ ਹੋ ਜਾਂਦਾ ਹੈ ਤਾਂ ਉਸ ਦੀਆਂ ਲਾਲਸਾਵਾਂ ਖਤਮ ਹੋ ਜਾਂਦੀਆਂ ਹਨ। ਡੰਡੀ। ਸਬਰ ਦੀ ਪ੍ਰਾਪਤੀ ਤੋਂ ਬਾਅਦ ਉਸ ਨੂੰ ਕੁਝ ਹੋਰ ਪ੍ਰਾਪਤ ਹੋਣ ਦੀ ਬਹੁਤ ਖੁਸ਼ੀ ਨਹੀਂ ਹੁੰਦੀ ਤੇ ਨਾ ਹੀ ਖੋ ਜਾਣ ਦਾ ਮਲਾਲ ਹੁੰਦਾ ਹੈ। ਡੰਡੀ। ਉਹ ਲਾਲਚ, ਸਵਾਰਥ, ਹਸਦ, ਦਵੇਸ ਅਤੇ ਦੂਜਿਆਂ ਦੀ ਤਰੱਕੀ ਨੂੰ ਵੇਖ ਕੇ ਸਾੜੇ ਦੀ ਸੌੜੀ ਸੋਚ ਤੋਂ ਮੁਕਤ ਹੋ ਜਾਂਦਾ ਹੈ। ਡੰਡੀ। ਸਬਰ ਦੀ ਪ੍ਰਾਪਤੀ ਮਨੁੱਖ ਦੀ ਆਤਮਾ ਦੇ ਜਾਗਣ ਤੋਂ ਬਾਅਦ ਹੁੰਦੀ ਹੈ। ਡੰਡੀ। ਮਨੁੱਖ ਦੀ ਆਤਮਾ ਉਦੋਂ ਜਾਗਦੀ ਹੈ ਜਦੋਂ ਉਹ ਗਿਆਨ ਅਤੇ ਅਧਿਆਤਮ ਨਾਲ ਜੁੜ ਜਾਂਦਾ ਹੈ। ਡੰਡੀ। ਸਬਰ ਦੀ ਪ੍ਰਾਪਤੀ ਲਈ ਮੁਕਾਬਲਾ ਦੂਜਿਆਂ ਨਾਲ ਨਹੀਂ, ਸਗੋਂ ਆਪਣੇ ਆਪ ਨਾਲ ਹੁੰਦਾ ਹੈ। ਡੰਡੀ। ਸਫਲਤਾ ਪ੍ਰਾਪਤ।